ਦੋ ਚੀਜ਼ਾਂ ਹੁੰਦੀਆਂ ਨਾ, ਚਿੱਤਰ ਜਾਂ ਚਰਿੱਤਰ। ਮੰਨ ਲਓ ਦਸਵੇਂ ਪਾਤਸ਼ਾਹ ਦਾ ਚਿੱਤਰ ਹੈ, ਫੋਟੋ ਹੈ, ਉਹ ਦਸਵਾਂ ਪਾਤਸ਼ਾਹ ਨਹੀਂ ਹੈ, ਉਹ ਤਾਂ ਇੱਕ ਕਵੀ ਦੀ ਕਲਪਨਾ ਹੈ, ਮਨ ਨੂੰ ਸਮਝਾਉਣ ਵਾਸਤੇ, ਜਿਵੇਂ ਨਿੱਕੇ ਬੱਚਿਆਂ ਨੂੰ ਸਮਝਾਇਆ ਜਾਂਦਾ, ਆਸਥਾ ਪੈਦਾ ਕੀਤੀ ਜਾਂਦੀ ਹੈ ਵੀ ਇਦਾਂ ਦੇ ਸੀ। ਅਸਲ ਵਿੱਚ ਦਸਵੇਂ ਪਾਤਸ਼ਾਹ ਕੀ ਨੇ? ਚਰਿੱਤਰ ਨੇ, ਕਰੈਕਟਰ ਹੈ ਦਸਵੇਂ ਪਾਤਸ਼ਾਹ, ਬਾਣੀ ਨੇ ਦਸਵੇਂ ਪਾਤਸ਼ਾਹ। ਦਸਵੇਂ ਪਾਤਸ਼ਾਹ ਕੀ ਨੇ? ਸ਼ਬਦ ਹੈ, ਸਰੀਰ ਨਹੀਂ। ਸਰੀਰ ਸਾਡਾ ਗੁਰੂ ਨਹੀਂ। ਦਸਵੇਂ ਪਾਤਸ਼ਾਹ ਨੂੰ ਸਹੀ ਮਾਇਨੇ 'ਚ ਦੇਖਣਾ ਤੇ ਉਹਨਾਂ ਦੀ ਬਾਣੀ ਦੇਖਣੀ ਪਵੇਗੀ। ਕੀ ਕਹਿਣਗੇ? ਨੰਬਰ 1, ਜੋ ਮੋਕੋ ਪਰਮੇਸ਼ਰ ਉਚਰ ਹੈ ਤੇ ਸਭ ਨਰਕ ਕੁੰਡ ਮੈਂ ਪਰ ਹੈ। ਯਕੀਨ ਨਹੀਂ ਆਉਂਦਾ, ਗੁਰੂ ਗੋਬਿੰਦ ਸਿੰਘ ਜੀ ਆਪ ਲਿਖਦੇ ਪਏ ਨੇ, ਜਿਹੜਾ ਮੈਨੂੰ ਰੱਬ ਕਵੇਗਾ ਉਹਨੂੰ ਮੈਂ ਆਪ ਬਾਂਹ ਫੜ ਕੇ ਨਰਕਾਂ 'ਚ ਸਿੱਟ ਕੇ ਆਵਾਂਗਾ। ਮੈਂ ਪਰਮਾਤਮਾ ਨਹੀਂ, ਮੈਂ ਪਰਮਾਤਮਾ ਦਾ ਦਾਸ ਹਾਂ। ਮੈਂ ਹੂੰ ਪਰਮ ਪੁਰਖ ਕੋ ਦਾਸਾ, ਦੇਖਣ ਆਇਓ ਜਗਤ ਤਮਾਸ਼ਾ, ਆਪ ਲਿਖਿਆ ਹੈ। ਅੱਜ ਢੇਲੇ ਦਾ ਸਾਧ ਉੱਠਦਾ ਹੈ, ਉਹ ਆਪਦੇ ਆਪ ਨੂੰ ਬ੍ਰਹਮ ਗਿਆਨੀ ਕਹਾਉਣ ਲੱਗ ਪੈਂਦਾ। ਜਿੰਨਾ ਚਿਰ ਉਹਦੇ ਚੇਲੇ ਉਹਨੂੰ ਬ੍ਰਹਮ ਗਿਆਨੀ ਨਾ ਕਹਿਣ, ਉਹਨੂੰ ਠੰਡ ਨਹੀਂ ਪੈਂਦੀ। ਤੇ ਬਾਣੀ ਕੀ ਕਹਿੰਦੀ ਪਈ ਹੈ? ਬਾਣੀ ਕਹਿੰਦੀ ਜਿਹੜਾ ਸਾਡਾ ਗੁਰੂ ਹੈ, ਜਿਹਦੇ ਵਰਗਾ ਨਾ ਕੋਈ ਹੋਇਆ ਤੇ ਨਾ ਕੋਈ ਹੋਣਾ, ਜਿਨ੍ਹਾਂ ਨੂੰ ਬਾਣੀ ਵਿੱਚ ਪਰਮਾਤਮਾ ਦਾ ਸੁਪੁੱਤਰ ਕਿਹਾ ਗਿਆ, ਉਹਨਾਂ ਇਹੋ ਜਿਹਾ ਕੋਈ ਦਾਅਵਾ ਨਹੀਂ ਕੀਤਾ। ਪਰਮਾਤਮਾ ਨੇ ਜਿਨ੍ਹਾਂ ਨੂੰ ਨਵਾਜ ਦਿੱਤਾ, ਉਹ ਕਹਿੰਦੇ ਮੈਂ ਰੱਬ ਦਾ ਨੌਕਰ ਹਾਂ, ਤੇ ਦੁਨਿਆਵੀ ਬੰਦੇ ਕਹਿਣ ਵੀ ਮੈਂ ਰੱਬ ਹਾਂ, ਮੈਂ ਪਰਮੇਸ਼ਰ ਹਾਂ।
ਕਈ ਤੇ ਇੱਥੋਂ ਤੱਕ ਲੰਘ ਚੁੱਕੇ ਨੇ, ਉਹ ਕਹਿੰਦੇ ਸਾਡੀ ਗੱਦੀ ਗੁਰੂ ਗੋਬਿੰਦ ਸਿੰਘ ਦੀ ਗੱਦੀ ਆ। ਕੋਈ ਕਹਿੰਦਾ ਸਾਡੀ ਗੱਦੀ ਗੁਰੂ ਹਰਗੋਬਿੰਦ ਸਾਹਿਬ ਦੀ ਗੱਦੀ ਹੈ। ਸਮਝ ਨਹੀਂ ਆਉਂਦੀ ਵੀ ਗੁਰੂ ਗੋਬਿੰਦ ਸਿੰਘ ਨੇ ਗੱਦੀ ਗੁਰੂ ਗ੍ਰੰਥ ਸਾਹਿਬ ਨੂੰ ਦਿੱਤੀ ਸੀ ਕਿ ਇਹਨਾਂ ਨੂੰ ਦੇ ਕੇ ਗਿਆ ਸੀ। ਸ਼ਰਧਾ ਦੇ ਵਿੱਚ ਮਨੁੱਖ ਇੰਨਾ ਬੇਵਕੂਫ ਕਈ ਵਾਰੀ ਬਣ ਜਾਂਦਾ ਹੈ ਵੀ ਉਹ ਗੁਰੂ ਗੋਬਿੰਦ ਸਿੰਘ ਨਾਲੋਂ ਇੱਕ ਹੱਡ ਚੰਮ ਦੇ ਬੰਦੇ, ਦੁਨਿਆਵੀ ਬੰਦੇ ਨੂੰ ਵੀ ਵੱਡਾ ਮੰਨਣ ਲੱਗ ਪੈਂਦਾ। ਇੱਕ ਹੈ ਚਿੱਤਰ, ਦੂਜਾ ਹੈ ਚਰਿੱਤਰ। ਚਰਿੱਤਰ ਦੇਖਣਾ ਕਿ ਗੁਰੂ ਗੋਬਿੰਦ ਸਿੰਘ ਕੌਣ ਹੈ, ਗੁਰੂ ਗੋਬਿੰਦ ਸਿੰਘ ਦੀ ਸੋਚ ਦੇਖਣੀ, ਮਨ ਦੇਖਣਾ ਵੀ ਕੌਣ ਹੈ। ਤਾਂ ਮਹਾਰਾਜ ਕਹਿਣਗੇ ਇਨਹੀ ਕੀ ਕਿਰਪਾ ਕੇ ਸਜੇ ਹਮ ਹੈ, ਨਹੀਂ ਮੋਹ ਸੇ ਗਰੀਬ ਕਰੋਰ ਪਰੇ। ਮੈਂ ਇਹਨਾਂ ਗਰੀਬਾਂ ਦਾ ਸਾਜਿਆ ਨਵਾਜਿਆ ਹਾਂ। ਤੇ ਸਾਡੇ ਵੱਡੇ ਵੱਡੇ ਮਹਾਂਪੁਰਸ਼ਾਂ ਨੂੰ ਤਾਂ ਗਰੀਬਾਂ ਤੋਂ ਬੋ ਆਉਂਦੀ ਹੈ। ਇਹ ਜਿਹੜਾ 10-20 ਰੁਪਈਏ ਫੜਾਉਣ ਲੱਗੇ, ਉਹ ਪਹਿਲਾਂ ਹੀ ਸੇਵਾਦਾਰ ਖੜਾ ਕੀਤਾ ਹੁੰਦਾ, ਇਹਨਾਂ ਨੂੰ ਜਲ ਪਾਣੀ ਪਾਸੇ ਜਾ ਕੇ ਛਕਾ ਦਿਓ ਤੇ ਜਿਹੜਾ ਲੱਖ 2 ਲੱਖ ਲਿਆਵੇ ਇਹਨੂੰ ਅੰਦਰ ਲੈ ਆਓ। ਕਲਗੀਧਰ ਕਹਿੰਦੇ ਮੈਂ ਬਣਾਇਆ ਹੀ ਗਰੀਬਾਂ ਦਾ ਵਾਂ। ਆਮ ਸਿੱਖਾਂ ਨੂੰ ਇਕੱਠੇ ਕਰਕੇ ਏਡੀ ਵੱਡੀ ਫੌਜ ਬਣਾ ਦੇਣੀ, 1.25 ਲੱਖ ਸੇ ਇੱਕ ਲੜਾਊਂ ਤਬੈ ਗੋਬਿੰਦ ਸਿੰਘ ਨਾਮ ਕਹਾ। ਗੁਰੂ ਗੋਬਿੰਦ ਸਿੰਘ ਕੌਣ ਹੈ? ਚੂੰਕਾ ਰਜ਼ਾ ਹਮਾ ਹੀਲ ਤੇ ਦਰ ਗੁਜਸ਼ਤ ਹਲਾਲ ਅਸਤ ਬੁਰਦਨ ਬਾ ਸ਼ਮਸ਼ੀਰ ਦਸਤ। ਜਦੋਂ ਸਾਰੇ ਹੀਲੇ ਵਸੀਲੇ ਮੁੱਕ ਜਾਣ, ਉਦੋਂ ਤਲਵਾਰ ਦੇ ਮੁੱਠੇ ਨੂੰ ਹੱਥ ਪਾਉਣਾ ਜਾਇਜ਼ ਹੈ, ਆਪਣੇ ਹੱਕਾਂ ਦੀ ਲੜਾਈ ਲੜਨੀ ਜਾਇਜ਼ ਹੈ। ਇਹ ਕੀ ਹੈ? ਬਾਣੀ ਪੜ੍ਹੋਗੇ ਤੇ ਤੁਹਾਨੂੰ ਦਰਸ਼ਨ ਹੋਣਗੇ ਕਿ ਗੁਰੂ ਗੋਬਿੰਦ ਸਿੰਘ ਜੀ ਕੌਣ ਸਨ।
ਬਾਣੀ ਨੂੰ ਪੜ੍ਹਿਆਂ ਮਨ ਦਾ ਪਤਾ ਲੱਗਦਾ ਕਿ ਗੁਰੂ ਦਾ ਮਨ ਕੀ ਹੈ, ਗੁਰੂ ਦੀ ਸੋਚ ਕੀ ਹੈ, ਗੁਰੂ ਦਾ ਹਿਰਦਾ ਕੀ ਹੈ। ਡਾਕਟਰ ਭਾਈ ਵੀਰ ਸਿੰਘ ਜੀ ਨੇ ਤਿੰਨ ਤਰ੍ਹਾਂ ਦਾ ਗਿਆਨ ਲਿਖਿਆ। ਉਹ ਲਿਖਦੇ ਨੇ, ਇੱਕ ਔਰਤ, ਇੱਕ ਪਤਨੀ ਆਪਣੇ ਪਤੀ ਦੀ ਉਡੀਕ ਦੇ ਵਿੱਚ ਬੈਠੀ ਹੈ। ਹੁਣ ਜਿਹਦੀ ਉਡੀਕ ਦੇ ਵਿੱਚ ਬੈਠੀ, ਜਿਹੜੇ ਪਾਸੇ ਮਨ ਲੱਗਾ ਹੈ, ਨੀਂਦ ਆਉਂਦੀ ਹੈ, ਉਹਦਾ ਸੁਪਨਾ ਵੀ ਆ ਸਕਦਾ ਹੈ, ਸੁਪਨੇ 'ਚ ਵੀ ਆਉਂਦਾ ਹੈ। ਫੇਰ ਕਹਿੰਦੇ ਉਹਦਾ ਸੁਨੇਹਾ ਆਉਂਦਾ ਹੈ। ਜਿਹੜਾ ਸੁਨੇਹੇ ਨੂੰ ਸੁਣ ਕੇ ਗਿਆਨ ਪ੍ਰਾਪਤ ਹੁੰਦਾ ਨਾ, ਉਹ ਇੱਕ ਵੱਖਰਾ ਹੈ। ਫੇਰ ਕੁਝ ਚਿਰ ਬਾਅਦ ਉਹਦੀ ਚਿੱਠੀ ਆਉਂਦੀ ਹੈ। ਸੁਣੇ ਨਾਲੋਂ, ਮੂੰਹ ਜ਼ੁਬਾਨੀ ਗੱਲ ਨਾਲੋਂ ਜਿਹੜੀ ਚਿੱਠੀ ਆਈ, ਆਪ ਪੜ੍ਹੀ, ਇਹਦਾ ਕਹਿੰਦੇ ਗਿਆਨ ਵੱਖਰਾ ਹੈ, ਇਹਦਾ ਰਸ ਵੱਖਰਾ ਹੈ, ਇਹਦਾ ਸਵਾਦ ਵੱਖਰਾ ਹੈ। ਤੇ ਤੀਸਰਾ, ਜਦੋਂ ਉਹ ਆਪ ਹੀ ਘਰ 'ਚ ਆ ਗਿਆ, ਮਿਲ ਪਿਆ, ਉਹਦੀ ਪ੍ਰਾਪਤੀ ਹੋ ਗਈ, ਉਹ ਰਸ ਵੱਖਰਾ ਹੈ, ਉਹ ਆਨੰਦ ਵੱਖਰਾ ਹੈ। ਇਸੇ ਤਰ੍ਹਾਂ ਗੁਰੂ ਦੀ ਗੱਲ ਸੁਣਨੀ ਸੁਣਾਉਣੀ, ਇਹ ਗਿਆਨ, ਇਹ ਰਸ ਵੱਖਰਾ ਹੈ। ਗੁਰੂ ਦੀ ਬਾਣੀ ਵਿਚਾਰਨੀ, ਪੜ੍ਹਨੀ, ਇਹ ਉਹਦੇ ਨਾਲੋਂ ਵੀ ਵੱਡਾ ਗਿਆਨ ਹੈ, ਰਸ ਹੈ, ਆਨੰਦ ਹੈ। ਤੇ ਘਰੋਂ ਉੱਠ ਕੇ ਆਣ ਕੇ ਆਪ ਗੁਰੂ ਨੂੰ ਮਿਲ ਪੈਣ, ਜਾਂ ਪਰਮਾਤਮਾ ਭਗਤ ਨੂੰ ਮਿਲ ਪਏ, ਸੇਵਕ ਨੂੰ ਮਿਲ ਪਏ, ਸਿੱਖ ਨੂੰ ਮਿਲ ਪਏ। ਇਹ ਬਿਧ ਕਰਤ ਤਪੱਸਿਆ ਭਇਓ, ਦ્વੈਤ ਏਕ ਰੂਪ ਹੋਇ ਗਇਓ। ਇਹ ਜਿਹੜਾ ਗਿਆਨ ਹੈ, ਇਹ ਬਿਲਕੁਲ ਹੀ ਵੱਖਰਾ ਹੈ। ਜਿਹਦੇ ਬਾਰੇ ਸੁਣਿਆ ਸੀ, ਜਿਹਦੇ ਬਾਰੇ ਵਿਚਾਰ ਕਰਦੇ ਰਹੇ, ਉਹਦੀ ਪ੍ਰਾਪਤੀ ਹੋ ਜਾਵੇ, ਇਹ ਬਿਲਕੁਲ ਹੀ ਵੱਖਰਾ ਹੈ। ਭਾਈ ਸਾਹਿਬ ਕਹਿੰਦੇ ਨੇ ਕਿ ਜੋ ਅਸੀਂ ਪਰਮਾਤਮਾ ਬਾਰੇ ਦੇਖਦੇ ਸੁਣਦੇ ਹਾਂ, ਓਨਾ ਸਾਡੇ ਕਥਨ 'ਚ ਨਹੀਂ ਆਉਂਦਾ, ਬੋਲਣ 'ਚ ਨਹੀਂ ਆਉਂਦਾ। ਜਿੰਨਾ ਕੁ ਬੋਲਣ ਦੇ ਵਿੱਚ ਆਉਂਦਾ ਹੈ ਜਾਂ ਲਿਖਣ ਦੇ ਵਿੱਚ ਆਉਂਦਾ ਹੈ, ਇਹ ਅਖੀਰ ਨਹੀਂ ਹੈ।
ਇਹਦੇ ਤੋਂ ਵੀ ਅੱਗੇ ਬਹੁਤ ਜ਼ਿਆਦਾ ਹੈ, ਜਿੱਥੇ ਜਾ ਕੇ ਸ਼ਬਦ ਹੀ ਮੁੱਕ ਜਾਂਦੇ ਨੇ। ਜਿਉਂ ਗੂੰਗੇ ਗੁੜ ਖਾਇਆ, ਪੂਛੇ ਤੇ ਕਿਆ ਕਹੀਐ। ਸਤਿਗੁਰੂ ਕਿਰਪਾ ਕਰਨ, ਜਦੋਂ ਅਸੀਂ ਬਾਣੀ ਆਪ ਪੜ੍ਹਾਂਗੇ, ਵਿਚਾਰਾਂਗੇ, ਤਾਂ ਸਾਨੂੰ ਯਥਾਰਥ ਰੂਪ ਦੇ ਵਿੱਚ, ਸਹੀ ਰੂਪ ਦੇ ਵਿੱਚ ਗਿਆਨ ਹੋਵੇਗਾ ਕਿ ਗੁਰੂ ਕੀ ਹੈ, ਗੁਰੂ ਕਹਿੰਦਾ ਕੀ ਹੈ। ਦਾਸ ਬੇਨਤੀ ਕਰੇ, ਆਓ ਧੰਨ ਗੁਰੂ ਹਰਕ੍ਰਿਸ਼ਨ ਸਾਹਿਬ ਅੱਗੇ ਬੇਨਤੀ ਕਰ ਲਈਏ ਕਿ ਸਾਨੂੰ ਸਮਝ ਪੈ ਜਾਵੇ ਸਿੱਖੀ ਦਾ ਯਥਾਰਥ ਸਰੂਪ ਕੀ ਹੈ। ਕਿਤੇ ਅਸੀਂ ਵੀ ਨਾ ਭੁਲੇਖੇ 'ਚ ਹੀ ਤੁਰੇ ਫਿਰੀਏ। ਇਸ ਕਰਕੇ ਸਾਰੀ ਸੰਗਤ ਕਿਰਪਾ ਕਰਿਓ। ਸੰਤ ਸੰਪੂਰਨ ਸਿੰਘ ਜੀ PhD, ਉਹਨਾਂ ਨੇ ਬੜਾ ਸੁੰਦਰ ਲਿਖਿਆ। ਉਹ ਕਹਿੰਦੇ ਟੀਕਾ ਜਿਹੜਾ ਕਰਨਾ ਨਾ ਬਾਣੀ ਦਾ, ਅਰਥ ਕਰਨੇ ਜਿਹੜੇ ਬਾਣੀ ਦੇ, ਟੀਕੇ ਦਾ ਅਰਥ ਹੁੰਦਾ ਟਿੱਕਾ, ਤਿਲਕ। ਤੁਸੀਂ ਟੀਕੇ ਪੜ੍ਹੇ ਹੋਣਗੇ ਅੱਡ ਅੱਡ ਵਿਦਵਾਨਾਂ ਦੇ, ਮਹਾਂਪੁਰਸ਼ਾਂ ਦੇ। ਮੱਥੇ ਤੇ ਟਿੱਕਾ ਲਾਉਣਾ, ਹੁਣ ਕਿਹੜਾ ਐਸਾ ਇਨਸਾਨ ਪੈਦਾ ਹੋ ਗਿਆ ਜਿਹੜਾ ਗੁਰੂ ਦੇ ਮੱਥੇ ਤੇ ਟਿੱਕਾ ਲਾਵੇਗਾ? ਜਿਹਦੇ ਤੇ ਟਿੱਕਾ ਲੱਗੇ ਉਹ ਤਖਤ ਤੇ ਬਹਿੰਦਾ ਹੈ। ਇਹ ਜਿਹੜੇ ਅਰਥ ਨੇ ਨਾ, ਇਹ ਸ਼ਬਦ ਦੇ ਤਖਤ ਤੇ ਬਹਿੰਦੇ ਨੇ। ਇਸ ਕਰਕੇ ਕੋਈ ਇਨਸਾਨ ਆਪਣੀ ਮੱਤ ਅਨੁਸਾਰ ਅਰਥ ਕਰਕੇ ਕਵੇ ਕਿ ਮੈਂ ਸੰਪੂਰਨ ਕਰ ਦਿੱਤੇ, ਮਹਾਰਾਜ ਨਹੀਂ ਮੰਨਦੇ। ਆਪ ਆਪਣੀ ਬੁੱਧ ਹੈ ਜੇਤੀ, ਵਰਨਤ ਭਿੰਨ ਭਿੰਨ ਤੋਹੇ ਤੇਤੀ। ਕੋਈ ਦਾਅਵਾ ਕਰ ਦਵੇ ਵੀ ਇਹੀ ਅਰਥ ਨੇ, ਇਹ ਤੋਂ ਅੱਗੇ ਅਰਥ ਨਹੀਂ ਹੋ ਸਕਦੇ, ਇਹ ਗਲਤ ਗੱਲ ਹੈ। ਕਥਨਾ ਕਥੀ ਨਾ ਆਵੈ ਤੋਟ, ਕਥ ਕਥ ਕਥੀ ਕੋਟੀ ਕੋਟ ਕੋਟ।